ਠੀਕ ਹੈ।
ਗੱਪ ਨਹੀਂ ਮਾਰ ਰਹੀ ਭਾਜੀ, ਏਦਾਂ ਸੋਚਿਆ ਕਿਤੇ ਗੱਪ ਮਾਰ ਰਹੀ ਆ ਲੈਬ ਟੈਕਨੀਸ਼ੀਅਨ ਦਾ ਨਾਂ ਲੈ ਕੇ। ਨਹੀਂ ਹੈ, ਜੋ ਦੱਸ ਰਹੀ ਹਾਂ ਰਿਐਲਿਟੀ।
ਨਾ, ਕੋਈ ਗੱਲ ਨਹੀਂ, ਐ ਤਾਂ ਯਕੀਨ ਆ। ਹਾਂ।
ਉਹ ਕੀ ਕਹਿ ਰਿਹਾ ਲਾਡੀ ਭਾਜੀ ਨੇ ਕੀ ਲਿਖਿਆ?
ਸਾਡੇ
ਸਾਡੇ ਵੱਲੋਂ ਵੀ ਸੇਮ ਵਿਸ਼ੇਸ ਨੇਹਾ ਜੀ, ਨੇਹਾ ਬਾਈ ਗੁੱਡ। Thank you, but ਹੁਣੇ ਨਹੀਂ, ਹੁਣੇ ਤਾਂ ਕੁਛ ਵੀ ਨਹੀਂ ਹੈ।
ਹੋਰ ਕਿਉਂਕਿ ਤੁਹਾਡੇ ਸ਼ੌਂਕ ਫਿਰ ਉਹ ਪੂਰੇ ਕਰ ਸਕੇ, ਵਧੀਆ ਮਿਲੇ ਜੇ।
ਹੂੰ ਹੂੰ ਏਦਾਂ ਨਾ ਹੋ ਜਾਏ ਕਿਤੇ ਮੈਂ ਹੀ ਕਰਦਾ ਸਾਰਿਆਂ ਦੇ ਸ਼ੌਕ ਪੂਰੇ। ਉਲਟਾ ਵੀ ਹੋ ਸਕਦਾ ਨਾ ਕਦੇ।
ਉਹ ਤਾਂ ਕੀ ਪਤਾ ਹੁਣ।
ਨਹੀਂ ਹੋ ਸਕਦਾ।
ਹਾਂ। ਚਲੋ ਹੁਣ ਤੁਸੀਂ ਗੀਤ ਸੁਣਾਓ ਫਿਰ।
ਅੱਜ ਮੈਂ ਰੁਲਾਣਾ ਸਾਰਿਆਂ ਨੂੰ, ਸਾਰਿਆਂ ਨੂੰ ਰੋਣਾ ਤੇ ਲੈ ਲਓ ਰੁਮਾਲ ਵਗੈਰਾ, ਹੈਂਕੀ ਜੋ ਵੀ ਆ, ਰੱਖ ਲਓ ਆਪਣੇ ਕੋਲ ਤੇ ਰੋਣ ਲਈ ਰੈਡੀ ਹੋ ਜਾਓ ਸਾਰੇ।
ਅੱਛਾ।
Guys, are you ready to caring?
ਚਲੋ ਕੋਈ ਨਾ, ਇਹਨਾਂ ਨੂੰ ਤਾਂ ਵੱਧ ਮੈਨੂੰ ਔਖਾ ਗਾ ਜੇ ਤੁਸੀਂ ਏਦਾਂ ਗੀਤ ਗਾਓਗੇ।
ਨਹੀਂ ਤੁਸੀਂ ਉਹ ਪਿੰਡੋਗ੍ਰਾਫੀ ਇੰਨਾ ਗੁੱਸੇ ਵਿੱਚ ਕਿਉਂ ਨੇ?
ਮੈਂ ਲੈ
ਸਮਝ ਨਹੀਂ ਆ
ਇਹ ਤਾਂ ਕਹਿੰਦਾ ਤੁਸੀਂ ਗੀਤ ਨੀ, ਇਹ ਕਹਿੰਦਾ ਤੁਸੀਂ ਗੀਤ ਨਹੀਂ ਗਾਉਂਦੇ, ਮਹੂਰਤ ਟੱਪਦਾ ਜਾਂਦਾ।
ਠੀਕ ਹੈ, ਠੀਕ ਹੈ, ਮੈਂ ਤੁਹਾਨੂੰ ਐਦਾਂ ਐਡਜਸਟ ਕਰ ਰਹੀ ਹਾਂ ਕਿ ਤੁਸੀਂ ਨਾ ਹੈਂਕੀ ਕੁਛ ਵੀ ਲੈ ਲਓ, ਲਾਈਕ ਕਿਉਂ ਤੁਸੀਂ ਰੋਣਾ ਆ ਹੁਣ ਰੋਣ ਲਈ ਰੈਡੀ ਹੋ ਜਾਓ। ਇੰਨੀ ਦੇਰ ਹੱਸ ਲਿਆ, ਕੁਛ ਵੀ ਕੀਤਾ ਤੁਸੀਂ, ਗੁੱਸਾ ਕੀਤਾ, ਹੱਸ ਲਿਆ, ਰੋ ਲਿਆ, ਬਟ ਹੁਣ ਤਾਂ ਰੋਣਾ ਹੀ ਆ, ਹੈਂਕੀ ਲੈ ਕੇ ਰੱਖੋ ਨਾਲ। ਤੋ ਰੈਡੀ ਸਾਰੇ?
ਚੱਕ ਲਓ ਪਿੰਡੋਂ ਹੈਂਕੀ। ਸਾਰੇ ਰੈਡੀ ਨੇ ਸਾਰੇ, ਗਾਓ ਗੀਤ।
ਕਹਿੰਦੇ ਰੂਹ ਪਾ ਲਓ। ਕੀ ਕਹਿੰਦੇ? ਰੂਹ ਪਾ ਲਓ। ਓ ਮਾਈ ਗॉड।
ਬਸ ਪਿੰਡੋ।
ਤੇ ਮੈਨੂੰ ਤਾਂ ਸੀਰੀਅਸ ਕਰ ਦੋ, ਤਾਂ ਹੀ ਮੈਂ ਜਦੋਂ ਮੈਂ ਸੀਰੀਅਸ ਰਹਾਂਗੀ ਤਾਂ ਮੈਂ ਤੁਹਾਨੂੰ ਸੀਰੀਅਸ ਕਰ ਦਾਂਗੀ। ਨੇਹਾ, ਨੇਹਾ ਦੀ, ਨੇਹਾ ਦੀ। ਚਲੋ, क्या लिखा आगे इसने? ਰਾਮ
ਆਕਰਮਣ ਕਰੋ।
ਅਕਰਾਮ ਅਕਰਾਮ ਅਕਰਮਾਨ ਕਰੋ।
ਆਕਰਮਣ, ਆਕਰਮਣ ਕਰੋ Song ਤੇ, ਮਤਲਬ ਕਿ ਐਕਸ਼ਨ ਕਰੋ ਗੀਤ ਤੇ, ਹਮਲਾ ਕਰੋ।
ਅੱਛਾ ਜੀ, ਠੀਕ ਹੈ।
ਹੂੰ।
ਵੀਡੀਓਗ੍ਰਾਫੀ ਰੋਣ ਲੱਗ ਗਈ, ਰੋਣਾ ਹੁਣੇ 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 2 ਮਿੰਟ ਆਪਣੇ ਹੈ ਨਾ ਜਿਹੜੇ ਹੰਝੂ ਨੇ ਉਹਨਾਂ ਨੂੰ ਸਾਂਭ ਕੇ ਰੱਖੋ। ਕਿਉਂ ਵੇਸਟ ਨਹੀਂ ਹੋਣਾ ਚਾਹੀਦਾ, ਇੱਕ ਇੱਕ ਹੰਝੂ ਬੜਾ ਕੀਮਤੀ ਹੈ, ਹਨਾ।
ਹੂੰ ਹੂੰ। ਚਲੋ ਤੁਸੀਂ ਗਾਓ ਗੀਤ।
ਠੀਕ ਹੈ।
ਗਾਉਂਦੇ ਹੋ?
ਹਾਂ ਹਾਂ, ਮੈਂ ਸਟਾਰਟ ਕਰਦੀ ਪਹਿਲਾਂ। ਮੈਂ 2 ਮਿੰਟ ਹੱਸ, ਮਤਲਬ ਚੁੱਪ ਹੋ ਜਾ ਮੈਂ ਖੁਦ, ਹੱਸਾਂ ਨਾ ਜ਼ਿਆਦਾ, ਹੁਣ ਮੇਰੀ ਹੱਸੀ ਕੰਟਰੋਲ ਹੋਣੀ ਚਾਹੀਦੀ।
ਤੁਹਾਡੇ ਵਿੱਚ ਪਹੁੰਚ ਰਹੇ।
ਦੇਖੋ, ਬੁਰਾ ਵੀ ਹੋਵੇ ਨਾ ਤਾਂ ਪਲੀਜ਼ ਮੈਨੂੰ ਇਦਾਂ ਨਾ ਕਿਹੋ ਨਾ ਇਦਾਂ, ਫਿਰ ਮੈਂ ਅਗਲੀ ਵਾਰੀ ਨਹੀਂ ਗਾਉਣਾ।
ਨਹੀਂ, ਅਸੀਂ ਨਹੀਂ ਕਹਿੰਦੇ ਤੁਹਾਨੂੰ ਕੁਛ, ਅਸੀਂ ਤਾਂ ਮੋਟੀਵੇਟ ਹੀ ਕਰਾਂਗੇ।
ਠੀਕ ਠੀਕ। ਨਹੀਂ ਵੈਸੇ ਰਿਐਲਿਟੀ ਦੱਸਿਆ ਕਰੋ ਤੁਸੀਂ, ਰਿਐਲਿਟੀ ਕਿੱਥੇ ਆ ਕਿੱਥੇ ਨਹੀਂ ਹੈ ਨਾ।
ਹਾਂ।
ਜ਼ਿਆਦਾ ਵੀ ਨਹੀਂ ਹੁੰਦਾ, ਥੋੜਾ ਬਹੁਤ ਆ, ਗਲਤ ਵੀ ਹੋਣਾ ਹੋ ਜਾਣਾ ਵਿੱਚੇ।
ਕੋਈ ਨਾ, ਸੁਣਾ ਦਿਓ, ਕੋਈ ਗੱਲ ਨਹੀਂ, ਗੀਤ ਸੁਣਾਓ ਤੁਸੀਂ ਬਸ।
ਠੀਕ ਹੈ। ਦਿਲ ਤੇਰੇ ਨਾਲ ਮੇਰੀ ਜਾਨ ਤੇਰੇ ਨਾਲ, ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਹੈ ਤੇਰੇ ਨਾਲ, ਤੂੰ ਮੇਰਾ ਹੈ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ, ਜ਼ਿੰਦਗੀ ਹੈ ਤੇਰੇ ਨਾਲ, ਤੂੰ ਮੇਰਾ ਹੈ ਪਿਆਰ, ਆ ਜਾਵੇ ਮਾਹੀ ਵੇ, ਸਾਨੂੰ ਤੇਰਾ ਇੰਤਜ਼ਾਰ, ਆ ਜਾਵੇ ਮਾਹੀ ਵੇ। ਅੱਖੀਆਂ ਨੇ ਹੰਝੂਆਂ ਦੀ ਕੀਤੀ ਬਰਸਾਤ ਸੋਹਣੇ, ਦਰਦਾਂ ਤੇ ਲੂਣ ਲਾਇਆ ਤੇਰੇ।